ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਖੋਖਰ ਕਲਾਂ ਵਿੱਚ ਖੜੇ ਹਾਂ, ਜਿੱਥੇ ਕਿ ਤਕਰੀਬਨ ਵੀਹ ਸਾਲਾਂ ਬਾਅਦ ਨਹਿਰੀ ਪਾਣੀ ਆਇਆ ਮਾਨ ਸਰਕਾਰ ਦੀ ਅਹ, ਸਹਿਯੋਗ ਨਾਲ, ਤੇ ਸਾਡੀ ਕਮੇਟੀ ਆ ਜਿਹੜੀ ਪਿੰਡ ਖੋਖਰ ਕਲਾਂ ਦੀ, ਅਠਾਈ ਇੱਕ ਸੌ ਛਪੰਜਾ ਮੋਗਾ ਨੰਬਰ ਤੇ ਰਜਵਾਹਾ ਨੰਬਰ ਅੜਕਵਾਸ ਦਾ ਹੈਗਾ ਜਿਹੜਾ ਇਹ ਮੋਗੇ ਦਾ, ਜਿਹੜਾ ਵੀਹ ਸਾਲਾਂ ਬਾਅਦ ਅੱਜ ਪਾਣੀ ਆਇਆ। ਤੇ ਧੰਨਵਾਦ ਮਾਨ ਸਰਕਾਰ ਦਾ, ਜਿਨ੍ਹਾਂ ਦੇ ਯਤਨਾਂ ਕਰਕੇ, ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਨਾਲ ਉਹਨਾਂ ਨੇ ਸਾਨੂੰ, ਜਦੋਂ ਕਮੇਟੀ ਸਾਡੀ ਚੀਮਾ ਸਾਹਿਬ ਕੋਲ ਗਈ, ਉਹਨਾਂ ਨੇ ਮੰਗ ਰੱਖੀ ਤੇ ਉਹਨਾਂ ਦੀ ਜਿਹੜੀ ਮੰਗ ਪਹਿਲ ਦੇ ਆਧਾਰ ਤੇ ਪੂਰੀ ਕੀਤੀ। ਤੇ ਇੱਕ ਕਮੇਟੀ ਦੇ ਮੈਂਬਰ ਜਿਹੜੇ ਵੀ ਆਪਣੇ ਬਲਵੀਰ ਸਿੰਘ ਜੀ, ਸੁੱਖਾ ਸਿੰਘ ਜੀ, ਮਿਲਖਾ ਸਿੰਘ ਜੀ, ਸ਼ਿੰਗਾਰਾ ਸਿੰਘ ਜੀ, ਸਾਰਿਆਂ ਨੇ ਬਹੁਤ ਆਪਣੇ ਯਤਨਾਂ ਸਦਕਾ ਘੱਟੋ ਘੱਟ ਇਹਨਾਂ ਨੂੰ ਇਹ ਕਾਂਗਰਸ ਸਰਕਾਰ 'ਚ ਇਹਨਾਂ ਨੇ ਟੀਚਾ ਬਣਾਇਆ ਸੀ ਪਾਈਪਲਾਈਨ ਪਾਉਣ ਦਾ, ਪਰ ਕ- ਸਰਕਾਰਾਂ ਮਾੜੀਆਂ ਹੋਣ ਕਰਕੇ ਇਹਨਾਂ ਦਾ ਕਿਸੇ ਨੇ ਕੋਈ ਸਹਿਯੋਗ ਨਹੀਂ ਦਿੱਤਾ। ਜਦੋਂ ਦੀ ਮਾਨ ਸਰਕਾਰ ਆਈ ਆ, ਉਹਨਾਂ ਦਾ ਪਾਣੀ ਕਣੀ ਇੰਨਾ ਧਿਆਨ ਆ ਕਿ ਇਹਨਾਂ ਨੇ ਪਹਿਲ ਦੇ ਆਧਾਰ ਤੇ ਚੀਮਾ ਸਾਹਿਬ ਕੋਲ ਗਏ ਤੇ ਇਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਕੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਲਗਾਤਾਰ ਚੱਲ ਰਿਹਾ ਇਹਨਾਂ ਦੇ ਖੇਤਾਂ ਦੇ ਵਿੱਚ ਤੇ ਬਹੁਤ ਸਾਰੇ ਖੁਸ਼ ਨੇ ਤੇ ਲਗਾਤਾਰ ਪਾਣੀ ਵਧੀਆ ਆ ਰਿਹਾ। ਕੀ ਕਹਿਣਾ ਚਾਹੋਗੇ? ਅਸੀਂ ਕਮੇਟੀ ਦੇ ਕੁਝ ਮੈਂਬਰਾਂ ਨੂੰ ਪੁੱਛਣਾ ਚਾਹਾਂਗੇ।
ਅਸੀਂ ਜੀ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਅ, ਤਕਲੀਫ ਸੁਣ ਕੇ ਸਾਡੇ ਪਿੰਡ ਪਾਣੀ ਦਾ ਉਪਰਾਲਾ ਕੀਤਾ ਤੇ ਸ- ਪਾਣੀ ਲਗਾਤਾਰ ਚੱਲ ਰਿਹਾ ਹੈ। ਸਾਰੇ ਇਮਾਨਦਾਰ ਅਫਸਰ ਨੇ, ਇਮਾਨਦਾਰ ਨੇ, ਸਾਥੋਂ ਕਿਸੇ ਨੇ ਕੋਈ ਪੈਸਾ ਵੀ ਨਹੀਂ ਲਿਆ ਤੇ ਪੂਰਾ ਮਟੀਰੀਅਲ ਵਧੀਆ ਲੱਗਿਆ ਹੈ ਸਾਡੇ ਪਿੰਡ। ਸਾਰਿਆਂ ਦਾ ਧੰਨਵਾਦ ਜੀ।
ਮੈਂ ਹੋਰ ਸਾਡੇ ਨਾਲ ਕਿਸਾਨ ਨੇ ਕਈ, ਉਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਜਦੋਂ ਤੁਸੀਂ ਇਹ ਸਟਾਰਟ ਕਰਿਆ ਸੀ, ਕਿੰਨੇ ਕੁ- ਕਦੋਂ ਕੁ- ਕਿੰਨਾ ਕੁ ਟਾਈਮ ਲੱਗ ਗਿਆ ਤੇ ਕਦੋਂ ਸਟਾਰਟ ਕੀਤਾ ਸੀਗਾ?
ਇਹ ਦੋ ਹਜ਼ਾਰ ਇੱਕੀ ਚ ਸਟਾਰਟ ਕਰਿਆ ਸੀ ਬਾਈ ਤੇ ਕਾਂਗਰਸ ਦੀ ਸਰਕਾਰ ਸੀ।
ਉਸ ਟਾਈਮ ਸਰਕਾਰ ਕਿਹੜੀ ਸੀ?
ਉਦੋਂ ਸਾਡਾ ਟੀਚਾ ਨਹੀਂ ਪੂਰਾ ਹੋਇਆ, ਹੁਣ ਇਹ ਟੀਚਾ ਪੂਰਾ ਹੋ ਗਿਆ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ ਦਾ ਅਤੇ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਦਾ, ਜਿਹੜਾ ਨੇ ਸਾਡਾ ਬਰਾਨੀ ਇਲਾਕਾ, ਮੈਂ ਪਹਿਲਾਂ ਵੀ ਦੱਸਿਆ, ਜਮਾ ਰੇਤਲੇ ਇਲਾਕੇ 'ਚ ਪਾਣੀ ਟਿੱਬਿਆਂ ਦੇ ਚੜਾਤਾ। ਪੰਜ ਪਾਈਪ ਲਾਈਨਾਂ ਸਾਡੇ ਪਿੰਡ ਖੋਖਰ ਵਿੱਚ ਪਾਸ ਹੋ ਗਈਆਂ, ਜਿਹੜੀਆਂ ਦੋ ਦਬ ਗਈਆਂ, ਤਿੰਨ ਦਬਣ ਵਾਲੀਆਂ ਨੇ, ਇੱਕ ਦੀਆਂ ਭੜੋਲੀਆਂ ਆ ਗਈਆਂ। ਤੇ ਸਾਰੇ ਘਰ ਘਰ ਇਹਨਾਂ ਨੇ ਜਿਵੇਂ ਕਿਹਾ ਸੀ ਵੀ ਅਸੀਂ ਪਾਣੀ ਟਿੱਬਿਆਂ ਤੇ ਪਹੁੰਚਾ ਦਾਂਗੇ, ਉਹ ਪਹੁੰਚਾਤਾ। ਆਪਦੇ ਬਚਨਾਂ ਤੇ ਸਰਕਾਰ ਪੂਰੀ ਰਹੀ। ਅਸੀਂ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ ਅਤੇ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ।
ਜਿਹੜੇ ਤੁਸੀਂ ਇਹ ਨੱਕੇ ਤੇ ਖੜੇ ਹੋ, ਇਹ ਨੱਕਾ ਜਿਹੜਾ ਪਾਈਪਲਾਈਨ ਦਾ ਕਿਹੜਾ ਨੱਕਾ ਲਾਸਟ ਤੇ ਆ ਕਿ ਟੇਲ ਆ? ਜਿਵੇਂ ਵੀ ਤੁਸੀਂ ਮੈਨੂੰ ਦੱਸੋ ਕਿ ਇਹ ਜਿਹੜਾ ਲਾਸਟ ਤੇ ਨੱਕਾ, ਜਿਵੇਂ ਆਪਾਂ ਕਹਿੰਦੇ ਹਾਂ ਕਿ ਟੇਲਾਂ ਤੱਕ ਪਾਣੀ ਪਹੁੰਚਾਤਾ, ਇਹ ਦੱਸੋ ਤੁਸੀਂ ਇਹ ਨੱਕਾ ਕਿਹੜਾ?
ਇਹ ਟੇਲ ਹੈ ਜੀ, ਟੇਲ ਤੇ ਨੱਕਾ ਪਾਣੀ ਭਜਾਤਾ, ਬਹੁਤ ਮੋਟਰਾਂ ਬੰਦ ਕਰਾਤੀਆਂ ਸਾਡੀਆਂ ਜੀ ਮਾਨ ਸਰਕਾਰ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ। ਬਿਆਲੀ ਸਾਲ ਦੀ ਉਮਰ ਹੋ ਗਈ, ਮੈਂ ਨਾ ਪਾਣੀ ਦੇਖਣਾ ਨਹੀਂ ਦੀ ਨਾ ਪਾਣੀ ਨੇ ਭਜਾਤਾ ਸਾਨੂੰ। ਤੇ ਮੈਂ ਕਹਿੰਦੇ ਟੇਲ ਤੇ ਪਾਣੀ ਭਜਾ ਦਾਂਗੇ, ਮੋਟਰਾਂ ਬੰਦ ਕਰਾਤੀਆਂ, ਟੇਲ ਤੇ ਪਾਣੀ ਫੁੱਲ ਆ ਰਿਹਾ ਜੀ।
ਤੁਸੀਂ ਦੇਖ ਰਹੇ ਹੋ ਇਹ ਜਿਹੜਾ ਨੱਕਾ ਨਾ, ਇਹ ਨੱਕਾ ਸਭ ਤੋਂ ਮੋਗੀ ਦਾ ਸਭ ਤੋਂ ਲਾਸਟ ਨੱਕਾ, ਜਿਵੇਂ ਕਹਿੰਦੇ ਨੇ ਆਪਾਂ ਟੇਲ, ਟੇਲਾਂ ਤੇ ਪਾਣੀ ਪਹੁੰਚ ਚੁੱਕਿਆ।
ਇਸੇ ਤਰ੍ਹਾਂ ਹੀ ਅਸੀਂ ਸਾਡੇ ਹਲਕੇ ਦੇ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਧੰਨਵਾਦ ਕਰਦੇ ਤੇ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਤੇ ਸਾਰੇ ਮਹਿਕਮੇ ਦਾ, ਸੌਰਵ ਜੀਆਂ ਦਾ, ਸਾਡੇ ਮ- ਮਹਿਕਮੇ ਦੇ ਬਹੁਤ ਵਧੀਆ ਲਹਿਰੇ ਤੋਂ ਅਧਿਕਾਰੀ ਨੇ ਸੌਰਵ ਗੌਰਵ ਜੀ, ਸੰਦੀਪ ਸਿੰਘ ਜਲ ਭੂਮੀ ਵਾਲੇ ਨੇ ਤੇ ਆਪਣੇ ਪੰਕਜ ਜੀ, ਆਪਣੇ ਜਸ ਅਹ ਜਸਵੀਰ ਜੀ, ਜ- ਗੁਰਸੇਵਕ ਸਿੰਘ ਐਸਡੀਓ ਸਾਹਿਬ, ਜਿਨ੍ਹਾਂ ਦੇ ਯਤਨਾਂ।
ਗੁਰਸੇਵਕ।